ਅਮਰੀਕਾ ਤੋਂ Diport ਆਏ ਅੰਮ੍ਰਿਤਸਰ ਦੇ ਵਾਸੀ ਮਨਦੀਪ ਸਿੰਘ ਨੇ ਦੱਸੀ ਸਾਰੀ ਦਰਦ ਭਰੀ ਕਹਾਣੀ, ਕਿਵੇਂ 4-4 ਦਿਨ ਜੰਗਲਾਂ ਦੇ ਵਿੱਚ ਤੁਰ ਕੇ ਤੇ ਗੱਡੀਆਂ ਦੇ ਵਿੱਚ ਲੰਮੇ ਪੈ ਕੇ ਤੇ 30-30 ਫੁੱਟ ਉੱਚੀਆਂ ਸਮੁੰਦਰ ਦੀਆਂ ਛੱਲਾਂ ਪਾਰ ਕਰਕੇ ਪਹੁੰਚੇ ਸੀ ਅਮਰੀਕਾ। 70 ਦਿਨ ਮੈਗੀ ਖਾ ਕੇ ਕੀਤਾ ਸੀ ਗੁਜ਼ਾਰਾ। ਆਓ ਜਾਣਦੇ ਹਾਂ ਆਪਾਂ ਮਨਦੀਪ ਸਿੰਘ ਤੋਂ ਸਾਰੀ ਗੱਲਬਾਤ। ਅਮਰੀਕਾ ਤੋਂ Diport ਹੋ ਕੇ ਆਏ ਅੰਮ੍ਰਿਤਸਰ ਦੇ ਵਾਸੀ ਮਨਦੀਪ ਸਿੰਘ ਨੇ ਸੁਣਾਈ ਆਪਣੀ ਦਰਦ ਭਰੀ ਦਾਸਤਾਨ। ਕਦੇ ਕਾਰਾਂ 'ਚ ਲੰਮੇ ਪੈ ਕੇ ਤੇ ਕਦੇ 4-4 ਦਿਨ ਜੰਗਲਾਂ 'ਚ ਤੁਰ ਕੇ ਅਤੇ ਕਦੇ ਕਿਸ਼ਤੀ ਰਾਹੀਂ 30-30 ਫੁੱਟ ਉੱਚੀਆਂ ਛੱਲਾਂ 'ਚੋਂ ਲੰਘ ਕੇ ਪਹੁੰਚਿਆ ਸੀ ਅਮਰੀਕਾ ਤੇ 70 ਦਿਨ ਮੈਗੀ ਖਾ ਕੇ ਕੀਤਾ ਗੁਜ਼ਾਰਾ। ਜਹਾਜ਼ 'ਚ ਹੱਥਾਂ 'ਚ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਨੰਗੇ ਸਿਰ ਲਿਆਂਦਾ ਗਿਆ ਅੰਮ੍ਰਿਤਸਰ। ਜਹਾਜ਼ ਉਤਰਨ ਤੋਂ ਪਹਿਲਾਂ ਖੋਲ੍ਹ ਦਿੱਤੀ ਗਈ ਸਾਰੀਆਂ ਬੇੜੀਆਂ ਤੇ ਹੱਥਕੜੀਆਂ। 30 ਘੰਟੇ ਤੋਂ ਵੱਧ ਉਡਾਨ 'ਚ ਸਿਰਫ ਸਾਨੂੰ ਇੱਕ ਸੇਬ ਤੇ ਇੱਕ ਚਿਪਸ ਦਾ ਪੈਕਟ ਦਿੱਤਾ ਜਾਂਦਾ ਸੀ। 17 ਸਾਲ ਸੈਨਾ 'ਚ ਰਹਿ ਕੇ ਦੇਸ਼ ਦੀ ਸੇਵਾ ਕਰਨ ਵਾਲੇ ਮਨਦੀਪ ਸਿੰਘ ਨੇ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ 40 ਲੱਖ ਰੁਪਈਆ ਏਜੰਟਾਂ ਨੂੰ ਦੇ ਦਿੱਤੀ ਤੇ 14 ਲੱਖ ਰੁਪਏ ਦਾ ਚੈੱਕ ਦੇ ਕੇ ਉਧਾਰ ਵੀ ਕੀਤਾ ਸੀ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ।
ਜਦੋਂ ਤੁਸੀਂ ਗਏ ਸੀ, ਕਿਸ ਤਰ੍ਹਾਂ ਪਹੁੰਚੇ, ਕਿਸ ਤਰ੍ਹਾਂ ਦੀ ਜਿਹੜੀ ਹੈ ਕਸ਼ਟ ਭਰੀ ਦਾਸਤਾਨ ਤੁਹਾਡੀ ਸੁਣੀ?
ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ ਹੀ।
ਹਾਂਜੀ।
ਤੇ
ਕਿਹੜੇ ਕਿਹੜੇ ਰੂਟ ਤੋਂ ਤੁਸੀਂ ਪਹੁੰਚੇ?
ਮੈਂ ਸਰ ਆਪਣੇ ਅੰਮ੍ਰਿਤਸਰ ਤੋਂ ਮੇਰੀ ਫਲਾਈਟ ਹੋਈ ਸੀ ਜਿਹੜੀ, ਅੰਮ੍ਰਿਤਸਰ ਤੋਂ ਮੇਰੀ ਫਲਾਈਟ ਜਿਹੜੀ ਸੀ ਨਾ, ਉਹ ਦਿੱਲੀ ਤੱਕ ਹੋਈ ਸੀ। ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਸੀ ਬੰਬੇ ਤੱਕ। ਬੰਬੇ ਤੋਂ ਮੇਰੀ ਫਲਾਈਟ ਹੋਈ ਸੀ ਆਪਣੇ ਨੈਰੋਬੀਆ ਤੱਕ, ਉਹ ਪੈ ਜਾਂਦੀ ਆਪਣੇ ਕੀਨੀਆ ਦੇ ਵਿੱਚ। ਉੱਥੋਂ ਫਿਰ ਮੇਰੀ ਫਲਾਈਟ ਹੋਈ ਡਕਾਰ ਦੀ। ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਐਮਸਟਰਡੈਮ 'ਚ, ਯੂਰਪ ਤੱਕ ਹੋਈ ਸੀ। ਯੂਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੁਰੀਨੇਮ ਤੱਕ। ਇਹ ਸਾਰਾ ਜਿਹੜਾ ਰਸਤਾ, ਇਹ ਫਲਾਈਟ ਦਾ ਰਸਤਾ ਹੈ ਸੁਰੀਨੇਮ ਤੱਕ। ਉਸ ਤੋਂ ਬਾਅਦ ਸਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ USA ਤੱਕ, ਅਮਰੀਕਾ ਤੱਕ, ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ। ਜਿਹੜਾ ਕਿ ਸੂਰੀਨੇਮ ਤੋਂ ਗੁਆਨਾ ਗਏ ਸੀ ਅਸੀਂ। ਗੁਆਨਾ ਤੋਂ ਬਾਅਦ ਬੋਲੀਵੀਆ ਗਏ ਆ। ਬੋਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਆ। ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਆ। ਬ੍ਰਾਜ਼ੀਲ ਤੋਂ ਬਾਅਦ ਐਕਵਾਡੋਰ ਆ ਜਾਂਦਾ ਹੈ। ਐਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਹੈ। ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ।
ਸੜਕਾਂ ਦਾ ਕਿੰਨਾ ਰਸਤਾ ਰਿਹਾ, ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਕੁ?
ਇਹ ਸਰ ਤਕਰੀਬਨ ਹੀ ਜੰਗਲੀ ਰਸਤਾ ਆ। ਜੋ ਇੱਥੋਂ ਆਪਣਾ ਸੁਰੀਨੇਮ ਤੋਂ ਲੈ ਕੇ ਨਾ ਤੇ ਜਿੰਨਾ ਤੱਕ ਅਸੀਂ ਦੀਵਾਰ ਕ੍ਰਾਸ ਨਹੀਂ ਨਾ ਕਰਦੇ, ਉੱਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ। ਤੇ ਇਹ ਜਿਹੜੀ ਕੋਈ ਵੀ ਕੰਟਰੀ ਹੈ ਨਾ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਪੇਰੂ, ਬ੍ਰਾਜ਼ੀਲ, ਕੋਸਟਾ ਰੀਕਾ, ਕੋਈ ਵੀ, ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ। ਇਹ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਜਿਹਦੇ ਵਿੱਚ 10-10, 15-15 ਬੰਦੇ ਬਿਠਾ ਦਿੰਦੇ ਗੋਡੇ ਜੋੜ ਕੇ। ਬਾਥਰੂਮ ਵੀ ਕਿਸੇ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ, ਬਿਸਕੁਟ ਦੇ ਦਿੰਦੇ ਵਿੱਚ, ਟੌਫੀਆਂ ਟੂਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ। 70 ਦਿਨ ਤਾਂ ਮੈਂ ਮੈਗੀ ਖਾਧੀ ਜੇ ਐਕਵਾਡੋਰ ਦੇ ਵਿੱਚ, ਹੋਟਲ ਦੇ ਵਿੱਚ। ਜੇ ਮੈਂ ਖਾਂਦਾ ਹਾਂ ਤਾਂ ਢਿੱਡ ਪੀੜ ਹੁੰਦੀ ਸੀ, ਜੇ ਨਹੀਂ ਖਾਂਦਾ ਹਾਂ ਤਾਂ ਭੁੱਖਾ ਮਰਦਾ ਹਾਂ। ਪਲਾਸਟਿਕ ਦੇ ਚੌਲ ਹੁੰਦੇ ਸੀ, ਪਾਣੀ ਗੰਦਾ ਸੀਗਾ।
ਪਾਣੀ 'ਚ ਵੀ ਸਫ਼ਰ ਕਰਨਾ ਪਿਆ ਸਮੁੰਦਰ 'ਚ?
ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸ਼ਿਪ ਸੀ ਨਾ, ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਸੀਗਾ। ਉਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚੱਲ ਜਾਈਏ, ਇੱਦਾਂ ਦਾ ਸਫ਼ਰ ਨਾ ਅੱਗੇ ਮਿਲ ਜੇ। ਪਰ ਸਾਨੂੰ ਬੰਦਿਆਂ ਨੇ ਕਿਹਾ ਸੀਗਾ ਕਿ ਇਹੀ ਸਫ਼ਰ ਆ, ਮਤਲਬ ਕਿਸ਼ਤੀ ਵਾਲਾ, ਅਗਲੇ ਜੰਗਲੀ ਇਲਾਕਾ ਹੀ ਆ। ਉਹ ਜਿਹੜਾ ਜੰਗਲੀ ਇਲਾਕਾ ਅਸੀਂ ਤੈਅ ਕੀਤਾ, ਉਹਦੇ ਵਿੱਚ ਅਸੀਂ ਮਤਲਬ ਮਗਰਮੱਛ ਬਹੁਤ ਦੇਖੇ ਆ। ਇਹਦੇ ਵਿੱਚ ਹੈ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਸੀਗਾ। ਬਹੁਤ ਜ਼ਿਆਦਾ ਮਾੜੇ ਹਾਲ ਸੀਗੇ। ਬੰਦਾ ਇਹ ਕਹਿੰਦਾ ਸੀ ਕਿ ਮੈਂ ਆ ਕਿੱਥੇ ਗਿਆ ਵਾਂ। ਜਿਹੜਾ ਪਨਾਮਾ ਸੀ, ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਸੀਗੇ ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਾਉਂਦਾ ਵਾ ਡੌਂਕਰ। ਡੌਂਕਰ ਬ੍ਰੇਕ ਕਰਾਉਣ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ, ਫਿਰ ਉੱਥੇ ਰਾਤ ਰੱਖਦੇ ਆ। ਤੇ ਇਹਦੇ ਵਿੱਚ ਖਾਣ ਪੀਣ ਲਈ ਮਸਾਂ ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪੱਕੀਆਂ ਰੋਟੀਆਂ ਖਾ ਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ ਨੂੰ।
ਅਮਰੀਕਾ ਪਹੁੰਚ ਕੇ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ?
ਜਦੋਂ ਸਰ ਅਸੀਂ ਦੀਵਾਰ ਕ੍ਰੋਸ ਕਰ ਲਈ ਆ ਨਾ, ਉਸ ਤੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ, ਪਰ ਹੁਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਸੀ ਬੰਦਿਆਂ ਨੂੰ ਕਿ ਡੋਨਾਲਡ ਟਰੰਪ ਦਾ ਆਰਡਰ ਇਹ ਆ ਗਿਆ ਵੀ ਬੰਦੇ Diport ਹੋਣੇ ਆ। ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ। ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ, ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ। ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ, ਸਾਰਾ ਕੁਝ ਚੈੱਕ ਕੀਤਾ ਸੀਗਾ। ਚਲੋ ਸਾਡੇ ਕੋਲ ਨਿਕਲਣਾ ਕੀ, ਕਿਉਂਕਿ ਅਸੀਂ ਤੇ ਕ੍ਰੋਸ ਹੀ ਕਰਨ ਗਏ, ਅਸਾਲਮ ਲੈਣ ਵਾਸਤੇ ਗਏ ਸੀਗੇ। ਬੈਗ ਬੂਗ ਖਾਲੀ ਕੀਤੇ ਉਹਨਾਂ ਨੇ, ਤਸ਼ਮੇ ਤੁਸ਼ਮੇ ਲੁਹਾ ਦਿੱਤੇ ਆ। ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਨਾਲ ਗਲਤ ਹੋਈ ਆ। ਮੈਂ ਤਾਂ ਚਲੋ ਗੁਰਸਿੱਖ ਹੀ, ਤਕਰੀਬਨ ਹੋਰ ਬੰਦੇ, ਮੈਂ ਅੰਮ੍ਰਿਤਧਾਰੀ ਸਿੱਖ ਹੀ। ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ ਵਿੱਚ, ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਸੀ, ਪਰ ਉੱਥੇ ਬੰਦਾ ਬੋਲਦਾ ਨਹੀਂ ਹੈ, ਡਰਦਾ। ਅਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈਅ ਕਰਕੇ ਆਏ, ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ। ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸ਼ੀ ਕਰਕੇ ਸੁੱਟ ਦਿੰਦੇ ਆ ਨਾ, ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ, ਜਿਵੇਂ ਸਾਡੇ ਵੀ ਉੱਥੇ ਹੀ ਪਏ ਆ। ਖੁੱਲ੍ਹਿਆਂ ਜੂੜਿਆਂ ਦੇ ਨਾਲ, ਖੁੱਲ੍ਹਿਆਂ ਵਾਲਾਂ ਦੇ ਨਾਲ, ਹੱਥ ਕੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ।
ਤੇ ਦਾੜ੍ਹੀ ਕਦੋਂ ਕੱਟੀ?
ਦਾੜ੍ਹੀ ਸਰ ਇਹ ਮੇਰੀ ਵੈਸੇ ਡੌਂਕਰ ਨੇ ਕਟਾਈ ਆ। ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸ਼। ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ, ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ। ਤੇ ਦਾੜ੍ਹੀ ਮੇਰੀ ਡੌਂਕਰ ਨੇ ਕਟਾਈ। ਜਦੋਂ ਨਾ ਇੱਥੇ ਤੇਜੁਆਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ, ਤੇ ਇਹਨਾਂ ਨੇ ਕੀ ਕੀਤਾ ਵਾ, ਇਹ ਮੇਰੇ ਨਾਲ ਸੱਤ ਬੰਦੇ ਸੀਗੇ ਹੋਰ, ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ ਸੱਤ ਬੰਦੇ। ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ ਸੱਤ ਬੰਦੇ ਜਾਣੇ ਆ ਨਾ, ਇਹ ਵੀ ਤੇਰੇ ਕਰਕੇ ਜਾਣੇ ਆ, ਤੇ ਜੇ ਤੂੰ ਆਪਣਾ ਮਤਲਬ ਦਾੜ੍ਹੀ ਕਟਾਵੇਂਗਾ ਤਾਂ ਫੇਰ ਜਾ ਸਕਦੇ ਨੇ।
ਮਜਬੂਰ ਕੀਤਾ ਗਿਆ?
ਹਾਂਜੀ, ਮਜਬੂਰ ਕੀਤਾ ਗਿਆ ਵੀ ਉੱਦਾਂ ਇਹ ਜਾ ਨਹੀਂ ਸਕਦੇ ਵੀ। ਤੇ ਮੈਂ ਬਥੇਰਾ ਕਿਹਾ, ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਹੀ ਮੈਂ ਆਪਣਾ, ਮੈਂ ਮਤਲਬ ਦਾੜ੍ਹਾ ਕਤਲ ਕਰਾ ਸਕਦਾ, ਮੈਂ ਉੱਥੋਂ ਹੀ ਬੜੀ ਮੁਸ਼ਕਲ ਮੈਂ ਬਚਾ ਕੇ ਲਿਆ, ਮੈਂ ਯਾਰ ਹੁਣ ਰਹਿਣ ਦਿਓ। ਉਹ ਫਿਰ ਹਰਾਸਮੈਂਟ ਬੜਾ ਕਰਦੇ, 3-4 ਦਿਨ ਮੈਨੂੰ ਕਮਰੇ 'ਚ ਵਿੱਚ ਬੰਦ ਕਰਕੇ ਰੱਖਿਆ, ਫੋਨ ਖੋਹ ਲਿਆ ਉਹਨਾਂ ਨੇ ਮੇਰੇ ਕੋਲ। ਮੈਂ ਬੜਾ ਤਰਲੇ ਮਿੰਨਤਾਂ ਮਾਰੇ ਆ ਤੇ ਮੈਨੂੰ ਵਿੱਚ ਮੁੰਡੇ ਸੀ ਮੇਰੇ ਨਾਲ ਦੇ ਗੁਰਦਾਸਪੁਰ ਦੇ, ਤੇ ਮੈਨੂੰ ਕਹਿੰਦੇ, "ਯਾਰ ਬਾਬਾ ਮੰਨ ਲਾ, ਅਸੀਂ ਜੇ ਚਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣਾ, ਇੱਥੇ ਕਿਸੇ ਨੇ ਸੁਣਨੀ ਗਿਣਨੀ ਨਹੀਂ ਤੇਰੀ।" ਉਸ ਤੋਂ ਬਾਅਦ ਫਿਰ ਕੀ ਕਰ ਸਕਦੇ, ਤੁਹਾਨੂੰ ਪਤਾ ਜਦੋਂ ਬਗਾਨੇ ਦੇਸ਼ ਗਏ ਮੰਨਣੀ ਪੈਣੀ ਸੀ ਉਹਨਾਂ ਦੀ।
ਜਦੋਂ ਇਹ ਪਤਾ ਲੱਗਿਆ Diport ਕਰਨਾ ਹੈ, ਉਦੋਂ ਕੀ ਹਾਲਾਤ ਸੀ ਬਾਕੀਆਂ ਦੇ, ਤੁਹਾਡੇ ਸਾਰੇ?
ਸਰ, ਪਹਿਲੋਂ ਨਹੀਂ ਸਾਨੂੰ ਕਿਸੇ ਨੂੰ ਵੀ ਪਤਾ। ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ Diport ਹੋਣੇ ਆ। ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਵਹਾਰ ਉਹਦੇ ਨਾਲ ਹੋਣ ਲੱਗ ਪੈਂਦਾ ਨਾ, ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ welcome ਕਰਾ ਕੇ ਤੇ USA ਛੱਡ ਦੇਣਾ। ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਲਾਂ ਲਾ ਦਿੰਦੇ ਆ, ਉੱਥੋਂ ਪਤਾ ਲੱਗ ਜਾਂਦਾ ਕਿ ਇਹ ਸਾਨੂੰ Diport ਹੀ ਕਰਨ ਲੱਗੇ ਆ। ਜਦੋਂ ਜਹਾਜ਼ ਦੇ ਵਿੱਚ ਲੈ ਗਏ, ਜਹਾਜ਼ ਦੇ ਵਿੱਚ ਬਿਠਾ ਤਾ, ਜਿਹੜਾ 2 ਤਰੀਕ ਨੂੰ ਜਹਾਜ਼ ਉਤਰਿਆ ਵਾ ਇੱਥੇ 5 ਤਰੀਕ ਨੂੰ, ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ 'ਚ ਲੈ ਜਾਣਾ। ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜਾਊਗਾ, 3 ਘੰਟੇ ਦਾ। ਜਦੋਂ ਕਹਿੰਦੇ 7 ਘੰਟਿਆਂ ਬਾਅਦ ਸਟੇ ਹੋਇਆ, ਸਾਨੂੰ ਉਦੋਂ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਧੱਕਾ ਹੋ ਰਿਹਾ। ਉੱਥੋਂ ਫਿਰ ਉਹਦੇ ਵਿੱਚ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ, ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਆ। ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ, ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ, ਉਹ ਵੀ ਨਹੀਂ ਉਹਨਾਂ ਨੇ ਖਾਧਾ। ਟੱਕਰਾਂ ਹੀ ਮਾਰਦੇ ਆਏ ਕਿ ਇੱਕ ਹਿਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਾਣਾ। ਮਰਨ ਕਿੱਥੋਂ, ਕਿਉਂਕਿ ਮਰਿਆ ਜਾਣਾ ਨਹੀਂ, ਪੈਰਾਂ ਨੂੰ ਵੀ ਸੰਗਲੀਆਂ ਲਾਈਆਂ, ਹੱਥਾਂ ਨੂੰ ਵੀ ਹੱਥ ਘੜੀਆਂ ਲਾਈਆਂ। ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਘੜੀਆਂ ਖੋਲ੍ਹੀਆਂ ਵਾ ਜਹਾਜ਼ ਤੋਂ ਥੱਲੇ, ਉਦੋਂ ਵੀਡੀਓ ਵਾਇਰਲ ਹੋ ਗਈਆਂ। ਪਤਾ ਲੱਗ ਗਿਆ ਸੀਗਾ ਵੀ ਬਹੁਤ ਮਾੜਾ ਹੋ ਰਿਹਾ ਇਹਨਾਂ ਨਾਲ ਦੁਰਵਿਵਹਾਰ। ਤੇ ਜਦੋਂ ਹੁਣ ਅਸੀਂ ਆਏ ਆ ਆਪਣਾ ਇਹ 27 ਤਰੀਕ ਆਪਣਾ ਕੱਲ੍ਹ ਆਏ ਅਸੀਂ ਜਿਹੜੇ, ਤੇ ਸਾਡਾ ਇਹਨਾਂ ਨੇ ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਪਹਿਲੋਂ ਹੀ ਇਹਨਾਂ ਨੇ ਹੱਥ ਘੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨਾਲ ਮਾੜਾ ਸਲੂਕ ਤਾਂ ਨਹੀਂ ਕੀਤਾ। ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ਼ ਵਾਲਿਆਂ ਨੂੰ, ਮੈਨੂੰ ਨਹੀਂ ਪਤਾ, ਸਾਨੂੰ ਇੱਕ ਵਾਰੀ ਦਿੱਤਾ ਜੀ, ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ। ਕੱਲ੍ਹ ਆਏ ਅਸੀਂ ਜਿਹੜੇ, ਤੇ ਸਾਡਾ ਇਹਨਾਂ ਨੇ ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਪਹਿਲੋਂ ਹੀ ਇਹਨਾਂ ਨੇ ਹੱਥ ਘੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨਾਲ ਮਾੜਾ ਸਲੂਕ ਤਾਂ ਨਹੀਂ ਕੀਤਾ। ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ਼ ਵਾਲਿਆਂ ਨੂੰ, ਮੈਨੂੰ ਨਹੀਂ ਪਤਾ, ਸਾਨੂੰ ਇੱਕ ਵਾਰੀ ਦਿੱਤਾ ਜੀ, ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਤੇ ਇੱਕ ਸੇਬ ਸੀ, ਇੱਕ ਲੇਜ਼ ਸੀ। ਉਹ ਵੀ ਵਿੱਚੋਂ ਕਈਆਂ ਨੇ ਖਾ ਲਿਆ, ਕਿਉਂਕਿ ਕਈ ਖਾਣ ਤੋਂ ਡਰਦੇ ਸੀ। ਉਹਨਾਂ ਨੂੰ ਇਹ ਸੀ ਕਿ ਅੰਦਰ ਲੈਟਰਿਨ ਬਾਥਰੂਮ ਹੈਗਾ, ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ, ਜੇ ਖਾ ਲਿਆ ਤੇ ਲੈਟਰਿਨ ਕਰਨ ਦੇਣੀ ਹੈ ਕਿ ਨਹੀਂ। ਹੱਥ ਘੜੀਆਂ ਤੇ ਖੋਲ੍ਹਦੇ ਨਹੀਂ ਸੀ ਉਹ, ਤੇ ਉਹ ਵਿਚਾਰੇ ਖਾਂਦੇ ਪੀਂਦੇ ਨਹੀਂ, ਸਿਰਫ ਪਾਣੀ ਪੀ ਲੈਂਦੇ। ਪਾਣੀ ਪੀਣ ਲਈ ਉਹ ਇੱਕ ਹੱਥ ਖੋਲ੍ਹ ਦਿੰਦੇ ਸੀ, ਬੰਦਾ ਬਾਥਰੂਮ ਕਰ ਲੈਂਦਾ ਸੀ। ਉਹ ਹੱਥ ਘੜੀਆਂ ਅੰਮ੍ਰਿਤਸਰ ਮਤਲਬ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਇਹਨਾਂ ਨੇ।
ਕਿੰਨੇ ਪੈਸੇ ਖਰਚੇ ਤੇ ਕਿਸ ਤਰ੍ਹਾਂ ਦਿੱਤੇ ਹੋਣਾ?
ਸਰ, ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਸੀ ਨਾ, ਉਹ 40 ਲੱਖ ਰੁਪਏ ਦੀ ਹੋਈ ਸੀ, ਮਤਲਬ ਕਿ ਅਮਰੀਕਾ ਪਾਰ ਕਰਾਉਣ ਦੀ। ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ, ਉਹ ਕਹਿੰਦੇ ਵੀ ਤੈਨੂੰ ਸੇਫ ਕਢਾ ਦਾਂਗੇ। ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦੇਵਾਂਗੇ, ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਾਮੈਂਟੋ ਕਹੇਂਗਾ, ਕਿਤੇ ਵੀ ਕਹੇਂਗਾ, ਮਤਲਬ LA ਕਹੇਂਗਾ, ਤੈਨੂੰ ਉੱਥੇ ਭੇਜ ਦੇਵਾਂਗੇ। ਉਹਦੇ ਵਿੱਚ ਫਿਰ ਇਹਨਾਂ ਨੇ, ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇਦਾਂ ਹੀ ਕਿ ਮਤਲਬ 35-36 ਲੱਖ ਰੁਪਈਆ ਮੈਨੂੰ ਫੌਜ 'ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ, ਉਹ ਮੈਂ ਦਿੱਤਾ ਤੇ ਆਪਣੀ ਵਾਈਫ ਦੇ ਮਤਲਬ ਜਵੈਲਰੀ ਜੂਲਰੀ ਜਿਹੜੀ ਸੀ ਨਾ, ਉਹ ਵੇਚ ਵੱਟ ਕੇ ਮਤਲਬ ਮੈਂ 40 ਲੱਖ ਰੁਪਈਆ ਇਕੱਠਾ ਕੀਤਾ ਸੀ। ਤੇ ਬਾਕੀ ਮੈਂ ਯਾਰ ਮੇਰੇ ਕੋਲ ਹੁਣ ਹੈ ਨਹੀਂ ਜੇ। ਉਹ 14 ਲੱਖ ਰੁਪਈਏ ਦੇ ਬਦਲੇ ਜਿਹੜਾ ਹੋਰ ਸੀ ਨਾ, ਮੈਂ ਇਹਨਾਂ ਨੂੰ 14 ਲੱਖ ਦੇਣਾ, ਉਹ 14 ਲੱਖ ਰੁਪਈਏ ਦੇ ਬਦਲੇ ਇਹ ਬੰਦਿਆਂ ਨੇ ਮੇਰੇ ਕੋਲ 10 ਚੈੱਕ ਲਏ ਆ। ਉਹ ਏਜੰਟ ਕੋਲ ਮੇਰੇ ਕੋਲ ਹੈਗੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਆ। ਉਹ ਕਹਿੰਦਾ ਵੀ ਕੱਲ੍ਹ ਬਹਿ ਕੇ ਗੱਲਬਾਤ ਕਰਾਂਗੇ। ਜੇ ਤੇ ਮੇਰੇ ਨਾਲ ਕੱਲ੍ਹ ਬਹਿ ਕੇ ਗੱਲਬਾਤ ਕਰਦਾ ਠੀਕ ਆ, ਨਹੀਂ ਤਾਂ ਫਿਰ ਮੈਂ ਕੱਲ੍ਹ ਨੂੰ ਬੁਲਾ ਕੇ ਤੇ ਮੈਂ ਇਹਨਾਂ ਦੇ ਨਾਮ ਵੀ ਦੱਸ ਦੇਣੇ ਆ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦਾ ਹਾਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ ਵਾ। ਵੈਸੇ ਤੇ SGPC ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ। ਵੀ ਇੱਕ ਤੇ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉੱਥੋਂ ਸਿੱਖ ਬੰਦਿਆਂ ਨਾਲ। ਤੁਸੀਂ ਇਹ ਦੇਖੋ ਕਿ ਜਦੋਂ ਜਹਾਜ਼ ਦੇ ਵਿੱਚੋਂ ਉਤਰੇ ਆ ਨਾ, ਉੱਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਡਏ ਵੀ ਬੱਚਿਆਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਸੀ, ਸਾਰਿਆਂ ਦੇ ਜੂੜੇ ਖਿਲਰੇ ਸੀਗੇ, ਨਾ ਕਿਸੇ ਦੇ ਕੋਈ ਪਰਨਾ ਨਾ ਕੋਈ, ਇੰਨਾ ਹੀ ਬਹੁਤ ਬੁਰੇ ਹਾਲ ਸੀਗੇ। ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਇਹਨਾਂ ਦੇ ਕੰਮ ਖਤਮ ਹੋਏ। ਇਹਨਾਂ ਨੂੰ ਚਾਹੀਦਾ ਇਹ ਸੀ ਵੀ ਜਦੋਂ ਜਹਾਜ਼ 'ਚ ਉਤਰੇ ਆ ਨਾ, ਉਹ ਆਪੋ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸਿਰ ਤੇ ਮਤਲਬ ਪਹਿਲਾਂ ਦਮਾਲਾ ਸਜਾਓ।
ਜਾਓਗੇ ਇਸ ਚੀਜ਼ ਦਾ?
ਮੈਂ ਅਜੇਪਾਲ ਸਿੰਘ ਪਾਮ ਗਾਰਡਨ ਤੋਂ ਬੋਲ ਰਿਹਾ ਜੀ। ਇਹ ਮੇਰਾ ਦੋਸਤ ਹੈ ਮਨਦੀਪ ਜੀ। ਮੈਂ ਤੇ ਵੇਖੋ, ਪਹਿਲੀ ਗੱਲ ਤੇ ਇਹ ਵਿਚਾਰੇ ਨਾਲ ਬਹੁਤ ਮਾੜਾ ਹੋਇਆ। ਏਜੰਟ ਨੇ ਕਹਿ ਕੇ ਕੁਛ ਤੇ ਕਿਤੇ ਲਾਹ ਤਾ ਇਹਨਾਂ ਨੂੰ, ਤੇ ਹੁਣ ਇਹਨਾਂ ਦੇ ਦੋਸਤ ਇਹਦਾ ਵਿਚਾਰੇ ਦਾ ਹੁਣ ਘਰ ਦਾ ਚਲਾਉਣਾ ਵੀ ਬਹੁਤ ਔਖਾ ਹੈ। ਅਸੀਂ ਤੇ ਸਰਕਾਰ ਕੋਲ ਇਹੋ ਅਪੀਲ ਕਰਾਂਗੇ ਕਿ ਇਹਨੂੰ ਵਿਚਾਰੇ ਨੂੰ ਇੱਕ ਤੇ ਇਹਦੇ ਪੈਸੇ ਵਾਪਸ ਕਰਾਏ ਜਾਣ ਤੇ ਇੱਕ ਇਹਨੂੰ ਕੋਈ ਨਾ ਕੋਈ ਇੱਥੇ SGPC ਵਾਲਿਆਂ ਨੂੰ ਰਿਕੁਐਸਟ ਕਰਾਂਗੇ ਕਿ ਜਿੱਦਾਂ ਇਹ ਗੁਰਸਿੱਖ ਪਰਿਵਾਰ ਆ, ਅੰਮ੍ਰਿਤਧਾਰੀ ਪਰਿਵਾਰ ਆ, ਤੇ ਇਹਨਾਂ ਨੂੰ ਛੋਟੀ ਮੋਟੀ ਕੋਈ ਨੌਕਰੀ ਉੱਥੇ ਜ਼ਰੂਰ ਦਿੱਤੀ ਜਾਵੇ ਜੋ ਇਹ ਆਪਣਾ ਪਰਿਵਾਰ ਪਾਲ ਸਕਣ।
ਇੱਥੋਂ ਜਾਣਾ, ਜੇ ਕੋਈ ਰੋਜ਼ਗਾਰ ਹੋਵੇ ਤੇ ਜਾਣ ਦੀ ਲੋੜ ਨਹੀਂ।
ਬਿਲਕੁਲ ਜੀ, ਇੱਥੇ ਜੇ ਇਹਦੇ ਵਿਚਾਰੇ ਕੋਲ, ਤੁਸੀਂ ਇਹ ਦੇਖੋ, ਇਸ ਬੰਦੇ ਨੇ 17 ਸਾਲ ਦੇਸ਼ ਦੀ ਸੇਵਾ ਕੀਤੀ ਹੈ, ਫੌਜ ਦੇ ਵਿੱਚ ਰਹਿ ਕੇ ਦੇਸ਼ ਦੀ ਸੇਵਾ ਕੀਤੀ ਹੈ ਤੇ ਉਸ ਤੋਂ ਬਾਅਦ ਇਹਨੂੰ ਰਿਟਾਇਰਮੈਂਟ ਦੇ ਦਿੱਤੀ ਗਈ ਹੈ। ਉਹੀ ਰਿਟਾਇਰਮੈਂਟ ਵਾਲੇ ਪੈਸੇ ਲਾ ਕੇ ਇਹਨੇ ਉਹਨੂੰ ਦਿੱਤੇ ਆ, ਆਪਣੇ ਜਿਹੜਾ ਇਹਨਾਂ ਦਾ ਕੋਈ ਹੈਗਾ ਜੀ ਕੁਝ ਵਿਚੋਲਾ, ਉਹਨੂੰ ਦਿੱਤਾ। ਉਹਨੇ 15 ਚੈੱਕ ਵੀ ਲਏ ਆ ਵੀ ਕੱਲ੍ਹ ਨੂੰ ਚੈੱਕ ਵੀ ਦੇ ਬਾਊਂਸ ਕਰਾ ਦੇ ਜਾਂ ਕੁਝ ਕਰਾ ਦੇ। ਇਹ ਕਰਕੇ ਸਰਕਾਰ ਨੂੰ ਤੇ ਇਹੋ ਚਾਹੀਦਾ ਇੱਕ ਤੇ ਇਹਨਾਂ ਦੇ ਚੈੱਕ ਵਾਪਸ ਕਰਾਵੇ। ਜੇ ਇੱਥੇ ਰੋਜ਼ਗਾਰ ਹੁੰਦਾ ਤੇ ਇਹ ਵਿਚਾਰਾ ਇੱਥੇ ਵੀ ਜੌਬ ਕਰਦਾ ਤੇ ਆਰਮੀ ਦੇ ਸਾਰੇ ਪੈਸੇ ਇਹਦੇ ਉਰਦ ਪੁਰਦ ਹੋ ਗਏ ਆ। ਅਸੀਂ ਤੇ ਇਹੋ ਸਰਕਾਰ
ਗੈਰ ਮੁਲਕੀ ਤਸਵੀਰਾਂ ਆਪਣਾ ਬਣਾਇਆ ਗਿਆ।
ਬਹੁਤ ਮਾੜੀ ਗੱਲ ਹੈ ਜੀ, ਜਿਹੜੀ ਇਹਨਾਂ ਦੀ ਸਭ ਤੋਂ ਮਾੜੀ ਗੱਲ ਤੇ ਹੈ, ਇੱਕ ਕੇਸਧਾਰੀ ਬੰਦੇ ਦੀ ਪੱਗ ਲਾਹ ਕੇ ਡਸਟਬਿਨ 'ਚ, ਜਿੱਥੇ ਸਿਗਰਟ ਬੀੜੀਆਂ ਸੁੱਟੀਆਂ ਜਾ ਰਹੀਆਂ, ਉਹਦੇ ਵਿੱਚ ਸੁੱਟੀ ਜਾ ਰਹੀ। ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਾਂਗੇ ਤੇ ਐਸਜੀਪੀਸੀ ਨੂੰ ਕਰਾਂਗੇ ਕਿ ਉਹਨਾਂ ਨੂੰ ਦੱਸਿਆ ਜਾਏ ਕਿ ਸਾਡੇ ਵਾਸਤੇ ਦਸਤਾਰ ਕਿੱਡੀ ਵੱਡੀ ਮਾਨਤਾ ਵਾ, ਸਾਡੀ ਦਸਤਾਰ ਤੋਂ ਉੱਤੇ ਕੋਈ ਚੀਜ਼ ਨਹੀਂ। ਤੁਸੀਂ ਸਾਡੀ ਦਸਤਾਰ ਨੂੰ ਸਿਗਰਟ ਬੀੜੀਆਂ ਦੇ ਵਿੱਚ ਸੁੱਟ ਰਹੇ ਜੇ, ਇਹ ਬਹੁਤ ਮਾੜੀ ਗੱਲ ਹੈ ਤੁਹਾਡੇ ਤੇ। ਇਹਦਾ ਮੈਸੇਜ ਅਮਰੀਕਨ ਦੇਣਾ ਚਾਹੀਦਾ।